ਕਨਾਲ ਕਲੋਨੀ ਦੇ ਵਿੱਚ ਇੱਕ ਬੰਦਾ ਰਹਿੰਦਾ ਸੀ, ਜੋ ਕਿ ਬੀੜ ਤਲਾਬ ਦਾ ਰਹਿਣ ਵਾਲਾ ਸੀਗਾ ਤੇ ਉੱਥੇ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ ਸੀਗਾ। ਉਹਦੇ ਕੋਲੋਂ ਵੀ ਕਾਫੀ ਮਾਤਰਾ ਦੇ ਵਿੱਚ ਜਿਹੜੀ ਰਿਕਵਰੀ ਹੋਈ ਆ। ਇਹ ਦੇਖੋ, ਇਹ ਪ੍ਰੋਸੈਸ ਨਿਰੰਤਰ ਪ੍ਰੋਸੈਸ ਹੈ, ਲਗਾਤਾਰ ਚੱਲਦਾ ਰਹਿਣਾ। ਜਿਹੜੇ ਜਿਹੜੇ ਬੰਦੇ ਨੇ ਕ੍ਰਾਈਮ ਕੋਈ ਕਰਦਾ ਹੈ, ਕਿਉਂਕਿ ਪੰਜਾਬੀ ਦੇ ਵਿੱਚ ਕਹਾਵਤ ਹੈ, 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਜਿਹੜਾ ਗਲਤ ਕੰਮ ਕਰਨਾ ਹੈ, ਉਹਨੇ ਇੱਕ ਦਿਨ ਫੜਿਆ ਜਾਣਾ। ਕਿਸੇ ਨੇ ਜਲਦੀ ਫੜਿਆ ਜਾਣਾ ਹੈ, ਕਿਸੇ ਦਾ ਪੱਤਾ ਜਿਹੜਾ ਹੈਗਾ ਥੋੜ੍ਹਾ ਜਿਹਾ ਲੁੱਕ ਕੇ ਰੁਕ ਕੇ ਚੱਲਦਾ ਹੈ। ਪਰ ਸਾਡੇ ਵਿੱਚ ਗਲਤ ਧਾਰਨਾ ਆ ਜਾਂਦੀ ਵੀ ਨਹੀਂ, ਸਾਡਾ ਕਿਹੜਾ ਪਤਾ ਲੱਗਦਾ। ਹੁਣ ਦੇਖੋ, ਸੋਸ਼ਲ ਮੀਡੀਆ ਟੈਕਨੋਲੋਜੀ ਇੰਨੀ ਐਡਵਾਂਸ ਹੈ, ਹਰੇਕ ਚੀਜ਼ ਜਿਹੜੀ ਹੈਗੀ ਹੈ ਨਜ਼ਰਾਂ ਦੇ ਵਿੱਚ ਆਉਂਦੀ ਹੈ। ਇੱਕ ਦੋ ਸਮਗਲਰ ਤੁਹਾਡੇ ਪਿੰਡ ਦੇ ਜੇਲ੍ਹ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਬੰਦ ਨੇ। ਉਹਨਾਂ ਨੇ ਪਿੱਛੇ ਘਰ ਵੀ ਬਣਾ ਲਏ, ਕੋਠੀਆਂ ਵੀ ਬਣਾ ਲਏ, ਪਰ ਕਿਸ ਕੰਮ? ਜਿਹੜਾ ਨਸ਼ੇ ਦੇ ਵਿੱਚੋਂ ਕਮਾ ਕੇ ਕੋਈ ਘਰ ਬਣਾਉਂਦਾ, ਕੋਈ ਕਮਾਈ ਕਰਦਾ, ਉਹ ਬਾਅਦ ਦੇ ਵਿੱਚ ਜਿਹੜਾ ਪ੍ਰੋਸੀਜਰ ਹੈਗਾ ਲਾਅ ਮੁਤਾਬਕ ਉਹ ਅਟੈਚ ਹੋ ਜਾਂਦੀ ਹੈ। ਆਪਦੀ ਜਿਹੜੀ ਜਵਾਨੀ ਹੈਗੀ ਉਹ ਜੇਲ੍ਹ ਦੇ ਵਿੱਚ ਰੁਲ ਜਾਂਦੀ ਹੈ। ਸੋ ਇਸ ਚੀਜ਼ ਦੇ ਨਾਲ ਨਾਲ ਮੈਂ ਤੁਹਾਡੇ ਸਾਰਿਆਂ ਤੋਂ ਇੱਕ ਤੁਹਾਡੇ ਤੋਂ ਮੈਂ ਪੁੱਛਣਾ ਚਾਹੁੰਦਾ ਵੀ ਤੁਸੀਂ ਦੱਸੋ ਵੀ ਇਹਦਾ ਪਰਮਾਨੈਂਟ ਹੱਲ ਕੀ ਹੈ, ਕਿਉਂਕਿ ਅਫਸਰ ਸਾਡੇ SHOs, DSPs, SP ਜਿਹੜੇ ਹੈਗੇ ਆ, ਆਉਂਦੇ ਰਹਿੰਦੇ ਆ, ਬਦਲਦੇ ਰਹਿੰਦੇ ਆ, ਜਾਂਦੇ ਰਹਿੰਦੇ ਆ। ਤੁਸੀਂ ਇਸ ਪਿੰਡ ਦੇ ਵਿੱਚ ਲਗਾਤਾਰ ਕਾਫੀ ਲੰਬੇ ਸਮੇਂ ਤੋਂ ਰਹਿ ਰਹੇ ਹੋ ਤੇ ਇਹ ਪਿੰਡ ਦੀ ਜਿਹੜੀ ਸਮੱਸਿਆ ਉੱਥੇ ਦੀ ਉੱਥੇ ਖੜੀ ਹੈ ਕਾਫੀ ਲੰਬੇ ਸਮੇਂ ਤੋਂ। ਤੁਸੀਂ ਆਪ ਕੋਈ ਦੱਸ ਸਕਦਾ ਵੀ ਇਹਦਾ ਪਰਮਾਨੈਂਟ ਇਲਾਜ ਕੀ ਹੈ, ਪਰਮਾਨੈਂਟ ਹੱਲ ਕੀ ਹੈ, ਵੀ ਇਹ ਸਮੱਸਿਆ ਜਿਹੜੀ ਹੈਗੀ ਹੈ ਜੜ੍ਹੋਂ ਖਤਮ ਹੋ ਜਾਏ? ਕੋਈ ਦੱਸ ਸਕਦਾ ਤੁਹਾਡੇ ਵਿੱਚੋਂ? ਦੇਖੋ, ਮੈਂ ਤੁਹਾਡੇ ਨਾਲ
ਆਪਣੀ ਪਾਰਟੀ ਨੰਬਰ 1 ਔਰ 4 ਤੇ 5 ਵਾਲੇ ਸਾਡੇ ਕੰਮ ਹੈ ਨਹੀਂ। ਸਾਡੇ ਮੁੰਡੇ ਪੀਪੂ ਤਾਂ ਆਉਂਦੇ ਹੋਣੇ ਆ ਤੇ ਪਰ ਵੇਚਣ ਵਾਲਾ ਇੱਥੇ ਕੋਈ ਹੈ ਨਹੀਂ। ਵੇਚਣ ਵਾਲੇ ਆ, ਉਹਨਾਂ ਦੀ ਪੰਚਾਇਤ ਅਲੱਗ ਹੈ ਜੀ। ਉਹ ਬਸਤੀ ਨੰਬਰ 2 ਤੇ 3 ਦੇ ਹੀ ਆ। ਮੇਰਾ ਖੇਤ ਉਹਨਾਂ ਦੇ ਨਾਲ ਹੈ ਜੀ। ਇਹ ਨਹੀਂ ਆਪਾਂ ਕਹਿ ਸਕਦੇ ਵੀ ਉਹ ਵੇਚਦੇ ਨਹੀਂ। ਇਹ ਲੈਣਾਂ ਨੰਗੀਆਂ ਹੁੰਦੀਆਂ ਜੀ, ਕਈ ਸਾਡੇ ਖੇਤ ਦੀ ਵੱਟ ਨਾਲ ਵੀ ਆ ਕੇ ਪੀਂਦੇ ਔਰ ਡਿੱਗ ਵੀ ਪੈਂਦੇ ਔਰ ਅਸੀਂ ਪੁਲਿਸ ਨੂੰ ਸੱਦ ਕੇ ਉਹਨਾਂ ਨੂੰ ਚੁਕਾਉਂਦੇ ਵੀ।
ਕਿਉਂਕਿ ਜਿਹੜੀ ਬਸਤੀ ਨੰਬਰ 2 ਤੇ 3 ਦੀ ਸਮੱਸਿਆ ਜਿਹੜੀ ਹੈਗੀ ਕਾਫੀ ਗੰਭੀਰ ਹੈਗੀ ਆ। ਮੈਂ ਦੇਖੋ ਅੱਜ ਤੁਹਾਡੇ ਨਾਲ ਤੁਹਾਡੇ ਫੰਕਸ਼ਨ ਦੇ ਵਿੱਚ ਆਏ ਆ, ਆਪਣਾ ਇੱਕ ਪਰਸਨਲ ਐਕਸਪੀਰੀਅੰਸ ਜਿਹੜਾ ਹੈਗਾ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹਾਂਗਾ। ਮੇਰਾ ਜਿਹੜਾ ਪਿੰਡ ਹੈ ਉਹ ਫਾਜ਼ਿਲਕਾ ਦੇ ਵਿੱਚ ਹੈ, ਜਲਾਲਾਬਾਦ ਦੇ ਨਾਲ ਤਕਰੀਬਨ 15 ਕਿਲੋਮੀਟਰ ਦੀ ਦੂਰੀ ਤੇ ਮੇਰਾ ਪਿੰਡ ਪਾਲੀਵਾਲ ਹੈ।
ਅਸੀਂ ਤਾਂ ਖੈਰ ਉਸ ਚੀਜ਼ ਨੂੰ ਨਹੀਂ ਦੇਖਿਆ, ਪਰ ਅਸੀਂ ਆਪਣੇ ਪੇਰੈਂਟਸ ਤੋਂ, ਆਪਣੇ ਮਾਂ-ਬਾਪ ਤੋਂ, ਆਪਣੇ ਦਾਦੇ ਪੜਦਾਦਿਆਂ ਤੋਂ ਇਹ ਗੱਲ ਸੁਣੀ ਹੈ ਕਿ 1980, 70, 80, 90 ਦਾ ਜਿਹੜਾ ਦਹਾਕਾ ਸੀਗਾ, ਉਸ ਟਾਈਮ ਦੇ ਵਿੱਚ ਸਾਡੇ ਪਿੰਡ ਦੇ ਵਿੱਚੋਂ ਕਾਫੀ ਦਾਰੂ ਦੀ ਕਾਫੀ ਸਮੱਸਿਆ ਸੀ। ਕਾਫੀ ਲੋਕ ਜਿਹੜੇ ਹੈਗੇ ਦਾਰੂ ਵੇਚਣ ਦਾ ਕੰਮ ਕਰਦੇ ਸੀਗੇ ਲਗਾਤਾਰ। ਜਿੱਦਾਂ ਆਪਾਂ ਹੁਣ ਦੇਖਦੇ ਹਾਂ ਕਿ ਬੀੜ ਤਲਾਬ ਜਿਹੜੀ ਬਸਤੀ ਨੰਬਰ 2, 3 ਜਾਂ 4 ਦੇ ਵਿੱਚ ਵੀ ਕੁਝ ਲੋਕ ਹੈਗੇ ਆ ਵੀ ਲਗਾਤਾਰ ਜਿਹੜੀ ਹੈਗੀ ਪੁਲਿਸ ਦੀਆਂ ਰੇਡਾਂ ਹੁੰਦੀਆਂ ਨੇ। ਸੇਮ ਹੀ ਸਾਡੇ ਪਿੰਡ ਵੀ ਜਿਹੜੀ ਹੈਗੀ ਲਗਾਤਾਰ ਪੁਲਿਸ ਦੀ ਰੇਡ ਹੁੰਦੀ ਸੀ, ਪੁਲਿਸ ਵੱਲੋਂ ਘੇਰਾਬੰਦੀ ਕੀਤੀ ਜਾਂਦੀ ਸੀਗੀ। ਜਿਹੜੇ ਬੰਦੇ ਨਸ਼ਾ ਵੇਚਦੇ ਸੀ, ਕੁਝ ਫੜੇ ਜਾਂਦੇ ਸੀਗੇ, ਕੁਝ ਨੂੰ ਲੈ ਜਾਂਦੇ ਸੀਗੇ, ਪਰ ਉਹ ਪ੍ਰੋਸੈਸ ਜਿਹੜਾ ਸੀ ਲਗਾਤਾਰ ਚੱਲਦਾ ਰਹਿੰਦਾ ਸੀਗਾ। ਅੱਜ ਹੁਣ ਮੈਂ ਦੇਖਾਂ 2024 ਦੇ ਵਿੱਚ ਸਾਡੇ ਪਿੰਡ ਦੇ ਵਿੱਚ ਦਾਰੂ, ਨਸ਼ਾ ਇੱਦਾਂ ਦੀ ਜਿਹੜੀ ਸਮੱਸਿਆ ਹੈਗੀ ਬਿਲਕੁਲ ਨਾ ਮਾਤਰ ਰਹਿ ਗਈ ਹੈ। ਜਿਹੜੀ ਤੁਹਾਡੀ ਪੋਜੀਸ਼ਨ ਹੈ, ਇਹ ਪੋਜੀਸ਼ਨ ਸਾਡੇ ਪਿੰਡ ਦੀ 1980-90 ਦੇ ਵਿੱਚ ਸੀਗੀ, ਬਟ ਅੱਜ ਸਾਡਾ ਪਿੰਡ ਜਿਹੜਾ ਹੈਗਾ ਕਾਫੀ ਉਸ ਚੀਜ਼ ਦੇ ਵਿੱਚੋਂ ਨਿਕਲ ਕੇ ਇੱਕ ਅਲੱਗ ਜਿਹੜੀ ਪਹਿਚਾਣ ਸਾਡੇ ਪਿੰਡ ਨੇ ਬਣਾਈ ਹੈ। ਕਾਫੀ ਸਾਡੇ ਪਿੰਡ ਦੇ ਵਿੱਚ ਅਫਸਰ ਬਣੇ ਆ, ਕਾਫੀ ਲੋਕ ਤਰੱਕੀ ਕੀਤੀ ਹੈ ਲੋਕਾਂ ਨੇ, ਕਈਆਂ ਨੇ ਫੌਜ ਦੇ ਵਿੱਚ, ਟੀਚਿੰਗ ਲਾਈਨ ਦੇ ਵਿੱਚ, ਅਲੱਗ-ਅਲੱਗ ਮਹਿਕਮਿਆਂ ਦੇ ਵਿੱਚ ਲੋਕ ਜਿਹੜੇ ਹੈਗੇ ਨੇ ਭਰਤੀ ਹੋ ਕੇ ਨਿਕਲੇ। ਸੋ ਜੇ ਦੇਖਿਆ ਜਾਵੇ ਤਾਂ ਉਸ ਸੁਧਾਰ ਦਾ ਕਾਰਨ ਕੀ ਸੀਗਾ? ਲੋਕ ਜਿਹੜੇ ਹੈਗੇ ਨੇ, ਲੋਕਾਂ ਦੇ ਵਿੱਚ ਚੇਂਜ ਕਿਉਂ ਆਇਆ? ਐਦਾਂ ਦਾ ਕੋਈ ਹੈ ਨਹੀਂ ਸੀ ਵੀ ਜਿਹੜੇ, ਕਿਉਂਕਿ ਐਵਰੇਜ ਜਿਹੜੀ ਦੇਖੀ ਜਾਵੇ ਇਸ ਪਿੰਡ ਦੀ ਜਿਹੜੀ ਪੋਜੀਸ਼ਨ ਹੈ ਉਹ ਸਾਡੇ ਪਿੰਡ ਨਾਲ ਮੈਚ ਕਰਦੀ ਹੈ ਤਕਰੀਬਨ। ਲੋਕਾਂ ਦੇ ਕੋਲ ਇੰਨੀਆਂ ਜ਼ਮੀਨਾਂ ਨਹੀਂ ਸੀਗੀਆਂ ਵੀ ਜਿਹੜੀ ਵੱਡੇ ਜ਼ਿਮੀਂਦਾਰ ਹੋਣ ਜਾਂ ਖੁੱਲ੍ਹੀਆਂ ਜ਼ਮੀਨਾਂ ਹੋਣ, ਜਿਹਦੇ ਨਾਲ ਜਿਹੜੇ ਹੈਗੇ ਬੱਚੇ ਉੱਧਰ ਲੱਗ ਜਾਣ ਤੇ ਆਪਣਾ ਕੰਮ ਕਰੀ ਜਾਣ। ਉਸ ਟਾਈਮ ਸਾਡੇ ਪਿੰਡ ਦੇ ਵਿੱਚ ਜਿਹੜੇ ਸਾਡੇ ਵੱਡੇ ਵਡੇਰੇ ਸੀ, ਉਹਨਾਂ ਨੇ ਇਹ ਸੋਚਿਆ ਵੀ ਇਸ ਚੀਜ਼ ਦੇ ਵਿੱਚੋਂ ਨਿਕਲਣ ਦਾ ਇੱਕੋ ਇੱਕ ਹੱਲ ਹੈ, ਆਪਣੇ ਬੱਚਿਆਂ ਨੂੰ ਪੜ੍ਹਾਓ। ਕਿਉਂਕਿ ਐਜੂਕੇਸ਼ਨ ਇੱਕ ਇੱਦਾਂ ਦਾ ਹਥਿਆਰ ਹੈਗਾ, ਪੜ੍ਹਾਈ ਇੱਕ ਇੱਦਾਂ ਦਾ ਹਥਿਆਰ ਹੈ ਜਿਹਦੇ ਵਿੱਚ ਹਰੇਕ ਚੀਜ਼ ਦਾ ਹੱਲ ਹੈ, ਹਰੇਕ ਚੀਜ਼ ਨੂੰ ਮਾਰਨ ਦੀ ਸ਼ਮਤਾ ਰੱਖਦੀ ਹੈ। ਟਾਈਮ ਜ਼ਰੂਰ ਲੱਗਦਾ ਕਿਉਂਕਿ ਸਮੱਸਿਆ ਵੱਡੀ ਹੈ, ਉਹ ਸਮੱਸਿਆ ਨੂੰ ਨਜਿੱਠਣ ਲਈ, ਮਾਰਨ ਲਈ ਸਾਨੂੰ ਟਾਈਮ ਵੱਧ ਲੱਗ ਸਕਦਾ ਹੈ, ਪਰ ਉਹਦਾ ਇੱਕੋ ਇੱਕ ਹੱਲ ਹੈ ਐਜੂਕੇਸ਼ਨ। ਜਦੋਂ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਵਾਂਗੇ, ਸਾਡੇ ਬੱਚੇ ਮਿਹਨਤ ਕਰਨਗੇ, ਉਹਨਾਂ ਦੇ ਵਿੱਚ ਇੱਕ ਜਜ਼ਬਾ ਪੈਦਾ ਹੋ ਜਾਊਗਾ ਵੀ ਇਸ ਚੀਜ਼ ਤੋਂ ਨਿਕਲ ਕੇ ਬਾਹਰ ਆ ਜਾਣਾ। ਹੁਣ ਦੇਖੋ, ਤੁਸੀਂ ਦੇਖੋ, ਜਿਹੜਾ ਬੰਦਾ ਮੰਨ ਲਓ ਕਿਸੇ ਜੌਬ ਦੇ ਵਿੱਚ ਹੈ, ਤੁਸੀਂ ਪਿੰਡ ਦੇ ਵਿੱਚ ਹੀ ਦੇਖੋ, ਜਿਹੜਾ ਬੰਦਾ ਕਿਸੇ ਪ੍ਰੋਫੈਸ਼ਨ ਦੇ ਵਿੱਚ ਲੱਗਿਆ, ਕਿਸੇ ਕੰਮ ਦੇ ਵਿੱਚ ਲੱਗਿਆ, ਕੀ ਉਹ ਇਸ ਚੀਜ਼ ਦੇ ਵਿੱਚ ਪਊਗਾ? ਉਹਨੂੰ ਜੇ ਆ ਕੇ ਵੀ ਕਹਿੰਦਾ ਵੀ ਨਹੀਂ ਭਾਈ ਆਹ ਚੀਜ਼ ਕਰ ਲੈ, ਉਹ ਬਿਲਕੁਲ ਉਸ ਚੀਜ਼ ਤੋਂ ਮਨਾ ਕਰ ਦਊਗਾ, ਕਿਉਂਕਿ ਉਹਨੂੰ ਪਤਾ ਹੈ ਕਿ ਇਹ ਚੀਜ਼ ਗਲਤ ਹੈ। ਐਜੂਕੇਸ਼ਨ ਇੱਕ ਇੱਦਾਂ ਦੀ ਚੀਜ਼ ਹੈ ਜਿਹੜੀ ਸਾਨੂੰ ਦੱਸਦੀ ਹੈ, ਦੋਨਾਂ ਚੀਜ਼ਾਂ ਦੇ ਵਿੱਚ ਕ੍ਰਾਈਟੇਰੀਆ ਦੱਸਦੀ ਵੀ ਕਿਹੜੀ ਚੀਜ਼ ਗਲਤ ਹੈ, ਕਿਹੜੀ ਚੀਜ਼ ਸਹੀ ਹੈ। ਜਦੋਂ ਸਾਨੂੰ ਸਹੀ ਗਲਤ ਦੀ ਪਛਾਣ ਹੋ ਗਈ ਤਾਂ ਅਸੀਂ ਹਰੇਕ ਜਿਹੜੀ ਹੈਗੀ ਸਮੱਸਿਆ ਉਹਦਾ ਹੱਲ ਕੱਢ ਲਾਂਗੇ।
ਸੋ ਮੈਂ ਇੱਥੇ ਆਇਆ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਪੜ੍ਹਾਓ, ਕਿਉਂਕਿ ਬਠਿੰਡਾ ਸ਼ਹਿਰ ਤੁਹਾਡੇ ਬਿਲਕੁਲ ਲਾਗੇ ਹੈ। ਤੁਹਾਡੇ ਕੋਲ ਕੋਈ, ਅਸੀਂ ਤਾਂ ਦੇਖਦੇ ਹਾਂ, ਸਾਡੇ ਪਿੰਡ ਤੋਂ ਤਕਰੀਬਨ 20 ਕਿਲੋਮੀਟਰ ਦੂਰ ਸਕੂਲ ਸੀ, ਅਸੀਂ ਸਾਈਕਲ ਤੇ ਸਕੂਲ ਜਾਂਦੇ ਸੀਗੇ। ਸਰਕਾਰੀ ਸਕੂਲ 'ਚ ਹੀ ਪੜ੍ਹੇ ਹਾਂ, ਸਾਈਕਲ ਤੇ ਸਕੂਲ ਜਾ ਕੇ। ਜੇ ਅਸੀਂ ਉਸ ਟਾਈਮ ਮਿਹਨਤ ਕੀਤੀ ਹੈ ਤਾਂ ਅੱਜ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ। ਜੇ ਅਸੀਂ ਉਸ ਟਾਈਮ ਸੋਚਦੇ ਵੀ ਨਹੀਂ, ਫਲਾਣਾ ਬੰਦਾ ਵੀ ਯਾਰ ਆਰਾਮ ਨਾਲ ਆਪਣਾ ਕੰਮ ਕਰੀ ਜਾਂਦਾ, ਇਹ ਤਾਂ ਚਾਰ ਪੈਸੇ ਕਮਾਉਂਦਾ ਹੈ, ਨਸ਼ਾ ਵੇਚਦਾ ਹੈ, ਸਾਨੂੰ ਕੀ ਲੋੜ ਹੈ ਮਿਹਨਤ ਕਰਨ ਦੀ? ਜੇ ਸਾਡੇ ਮਾਂ ਪਿਓ ਨੇ ਸਾਡੇ ਤੇ ਇਨਵੈਸਟ ਕੀਤਾ, ਉਹਨਾਂ ਨੇ ਸਾਨੂੰ ਮਿਹਨਤ ਕਰਾਈ, ਸਾਨੂੰ ਇਸ ਪਾਸੇ ਲਾ ਕੇ ਰੱਖਿਆ, ਤਾਂ ਅੱਜ ਅਸੀਂ ਇਸ ਮੁਕਾਮ ਤੇ ਪਹੁੰਚੇ ਹਾਂ। ਤਾਂ ਸਾਡੀ ਜ਼ਿੰਮੇਵਾਰੀ ਬਣਦੀ ਹੈ, ਜਿਹੜੇ ਅੱਜ ਮੇਰੇ ਵੀਰ ਇੱਥੇ ਆਏ ਨੇ, ਆਪਣੇ ਬੱਚਿਆਂ ਨੂੰ ਆਪਾਂ ਵੱਧ ਤੋਂ ਵੱਧ ਪੜ੍ਹਾਉਣਾ ਹੈ, ਤਾਂ ਕਿ ਇਸ ਜਿਹੜੀ ਸਮੱਸਿਆ ਤੋਂ, ਇਸ ਜਿਹੜੀ ਲਾਹਨਤ ਹੈ, ਇਹਨੂੰ ਪਰਮਾਨੈਂਟ ਖਤਮ ਕੀਤਾ ਜਾ ਸਕੇ, ਨਾ ਕਿ ਟੈਂਪਰੇਰੀ, 2-4 ਦਿਨ ਮਹੀਨੇ ਵਾਸਤੇ ਨਹੀਂ, ਇਹਨੂੰ ਪਰਮਾਨੈਂਟਲੀ ਜਿਹੜੇ ਹੈਗੇ ਆਪਣੇ ਗਲੇ ਤੋਂ ਲਾਹ ਕੇ ਇਹਨੂੰ ਸੁੱਟਣਾ ਹੈ। ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਉਣਾ ਹੈ, ਲਿਖਾਉਣਾ ਹੈ। ਜਦੋਂ ਆਪਣੇ ਕਿਸੇ ਰੋਜ਼ਗਾਰ ਦੇ ਵਿੱਚ, ਆਪਣੇ ਕਿਸੇ ਮੁਕਾਮ ਤੇ ਪਹੁੰਚ ਜਾਣਗੇ, ਉਹ ਆਪਣੇ ਆਪ ਇਸ ਚੀਜ਼ ਤੋਂ ਬਾਹਰ ਆ ਜਾਣਗੇ। ਜਦੋਂ ਇੱਕ ਬੱਚਾ ਨਿਕਲ ਗਿਆ, ਤੁਸੀਂ ਦੇਖੋਗੇ ਕਿ ਪਿਰਤ ਪੈ ਜਾਂਦੀ, ਲੀਹ ਪੈ ਜਾਂਦੀ ਹੈ। ਉਹਨੂੰ ਦੇਖ ਕੇ ਆਪੋ ਆਪਣੇ ਦੂਜੇ ਜਿਹੜੇ ਬੱਚੇ ਨੂੰ ਦੇਖਦੇ ਵੀ ਜੇ ਇਹ ਕਰ ਸਕਦਾ ਤਾਂ ਮੈਂ ਵੀ ਕਰ ਲੂੰਗਾ। ਕੋਈ ਇਹ ਵੀ, ਕਿਉਂਕਿ ਜਦੋਂ ਤੁਹਾਨੂੰ ਕੋਈ ਆ ਕੇ ਬਾਹਰ ਦੀ ਕੋਈ ਸਟੋਰੀ ਦੱਸਦਾ ਹੈ, ਹੁਣ ਮੈਂ ਦੱਸ ਰਿਹਾ ਕਿਉਂਕਿ ਅਸੀਂ ਉਸ ਚੀਜ਼ ਨੂੰ ਦੇਖਿਆ ਹੈ। ਜੇ ਤੁਹਾਡੇ ਪਿੰਡ ਦੇ ਵਿੱਚੋਂ ਕੋਈ ਬੱਚਾ ਕਿਸੇ ਮੁਕਾਮ ਤੇ ਪਹੁੰਚੂਗਾ, ਕਿਸੇ ਅਫਸਰ ਬਣੂਗਾ, ਤੇ ਨਾਲ ਦੇ ਬੱਚੇ ਉਸ ਚੀਜ਼ ਨੂੰ ਦੇਖ ਕੇ ਮੋਟੀਵੇਟ ਹੁੰਦੇ ਨੇ ਕਿ ਵੀ ਇਹ ਬੰਦਾ ਸਾਡੇ ਪਿੰਡ ਦੇ ਵਿੱਚ, ਮੇਰੇ ਗੁਆਂਢ ਦੇ ਵਿੱਚ ਰਹਿ ਕੇ ਇਹ ਕੰਮ ਕਰ ਸਕਦਾ ਤੇ ਮੈਂ ਕਿਉਂ ਨਹੀਂ ਕਰ ਸਕਦਾ? ਉਹਦੇ ਵਿੱਚ ਆਪਣੇ ਆਪ ਜਜ਼ਬਾ ਪੈਦਾ ਹੋਊਗਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ, ਆਪਣੇ ਆਸ ਪੜੋਸ ਜਿੰਨੇ ਬੱਚੇ ਨੇ, ਜਿੰਨੇ ਵੀ ਤੁਹਾਡੇ ਨੌਜਵਾਨ ਨੇ, ਉਹਨਾਂ ਨੂੰ ਮਿਹਨਤ ਦੇ ਰਾਹ ਤੇ ਤੋਰਨਾ ਹੈ ਤਾਂ ਕਿ ਮਿਹਨਤ ਕਰਕੇ ਆਪਣੇ ਮੁਕਾਮ ਤੇ ਪਹੁੰਚਣ। ਇਸ ਲਾਹਨਤ ਨੂੰ, ਇਸ ਨਸ਼ੇ ਦੇ ਕੋਹੜ ਨੂੰ ਪਰਮਾਨੈਂਟ ਤੌਰ ਤੇ ਜਿਹੜਾ ਹੈਗਾ ਆਪਾਂ ਆਪਣੇ ਏਰੀਏ ਦੇ ਵਿੱਚ ਮੁਕਾ ਦਈਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।